ਹਾਏ ਹਾਏ, ਇੰਦੂ, ਹਾਏ, ਹਾਂਜੀ।
ਡੈਥ ਹੋਈ ਹੈ, ਕਿਸ ਤਰ੍ਹਾਂ ਡੈਥ ਹੋਈ ਹੈ?
ਪਤਾ ਨਹੀਂ ਜੇ ਸਰ, ਮੇਰੇ ਲਾਗੇ ਰਾਤੀ ਲੰਮੇ ਪਿਆ ਸੀ ਤੇ ਉਹਨੂੰ ਧਮਕੀਆਂ ਲਾਉਂਦੇ ਪਏ ਸੀ ਜਿੱਥੇ ਆਫਿਸ 'ਚ ਕੰਮ ਕਰਦਾ ਸੀ। ਕਹਿੰਦਾ ਤੁਹਾਡਾ ਘਰ ਤੋੜ ਜਾਣਾ ਵਾ, ਬੜੀਆਂ ਧਮਕੀਆਂ ਲਾਈਆਂ। ਮੈਂ ਕਿਹਾ ਕੀ ਹੋਇਆ ਗੌਰਵ? ਮੈਨੂੰ ਨਹੀਂ ਸੀ ਦੱਸਿਆ ਸਰ ਕੁਛ ਇਹਨੇ। ਕਹਿੰਦਾ ਮੰਮੀ ਮੈਂ ਬੜਾ ਤੰਗ ਆ, ਮੈਨੂੰ ਬੜੀਆਂ ਧਮਕੀਆਂ ਸਰ ਲਾਉਂਦੇ ਆ, ਮੈਨੂੰ ਗੁੰਮਰਾਹ ਕਰਨ ਦੇ ਆ, ਮੈਂ ਮਰ ਜਾਣਾ। ਮੈਂ ਭਾਜੀ ਸਵੇਰੇ ਡਿਊਟੀ ਤੇ ਆ ਗਈ 6:30, ਇਹਨੇ ਮੇਰੇ ਕੋਲ ਫੋਨ ਮੰਗਿਆ। ਹੁਣ ਮੈਨੂੰ 7:45 ਫੋਨ ਆਇਆ, ਕਹਿੰਦਾ ਮੈਨੂੰ ਮਾਫ ਕਰ ਦੇ ਮਾਤਾ, ਮੰਮੀ ਮੈਂ ਜਿੰਨੀਆਂ ਗਲਤੀਆਂ ਕੀਤੀਆਂ ਮੈਨੂੰ ਮਾਫ ਕਰ ਦੇ। ਮੈਂ ਕਿਹਾ ਗੌਰੂ, ਮੈਂ ਡਿਊਟੀ ਤੇ ਇਹੋ ਜਿਹਾ ਕੰਮ ਨਾ ਪੁੱਤ ਕੋਈ ਕਰੀ। ਬਸ ਭਾਜੀ ਇਹੀ ਗੱਲ ਹੋਈ ਮੇਰੇ ਨਾਲ, ਮੈਂ ਕੀ ਕਰਾਂ? ਇਹ ਪ੍ਰਭ ਵਿਜੇ ਵਾਲੇ।
ਪ੍ਰਭ ਵਿਜੇ ਚਿੱਟੀ ਗਰਾਊਂਡ ਦੇ ਸਾਹਮਣੇ।
ਆਏ ਆ ਪਤਾ ਨਹੀਂ ਜੀ ਮੈਨੂੰ ਸਰ ਨੇ ਕੋਈ ਗੱਲ ਨਹੀਂ ਦੱਸੀ ਇਹਨੇ, ਕੋਈ ਪੈਸੇ ਦੀ ਸੀ ਜਾਂ ਮੈਨੂੰ ਪਤਾ ਨਹੀਂ ਜੇ ਸਰ। ਹੁਣ ਮੈਂ ਨਹੀਂ ਬੱਚਿਆਂ ਨਾਲ ਨਹੀਂ, ਮੈਂ ਤੇ ਇੱਥੇ ਰਹਿੰਦੀ, ਨਾ ਕਦੀ ਇਹਨੇ ਆਪਣੇ ਦਿਲ ਦੀ ਗੱਲ ਮੈਨੂੰ ਦੱਸੀ ਸੀ ਸਰ, ਮੈਨੂੰ ਨਹੀਂ ਜੇ। ਇਹ ਜੀ 27 28 ਸਾਲ ਦਾ ਜੇ। ਹਾਂਜੀ, ਕੁਵਾਰਾ ਹੀ ਸੀ। ਮੈਂ ਤੇ ਘਰ ਨਹੀਂ, ਮੈਂ ਤੇ ਭਾਜੀ ਇੱਥੇ ਡਿਊਟੀ ਕਰਨ ਦੀ ਹਸਪਤਾਲ। ਹਾਏ।
ਮੇਰਾ ਨਾਮ ਹੈ ਜੀ ਜੋਬਨਪ੍ਰੀਤ ਸਿੰਘ।
ਕੀ ਕਰਦੇ ਹੋ ਤੁਸੀਂ?
ਮੈਂ ਪ੍ਰਭ ਵੀਜ਼ਾ ਦਫ਼ਤਰ ਬਟਾਲਾ ਦਾ ਹਾਂ, ਉੱਥੇ ਮੈਨੇਜਰ ਹਾਂ।
ਇੱਕ ਤੁਹਾਡਾ ਇੱਕ EMPLOYEE suicide ਕਰ ਗਿਆ, ਉਹ ਪ੍ਰਭ ਵੀਜ਼ਾ ਤੋਂ ਦੁਖੀ ਹੋ ਕੇ ਕਰ ਗਿਆ, ਕੀ ਮਸਲਾ ਸਰ?
ਸਰ, ਇਸ ਤਰ੍ਹਾਂ ਆ, ਮੈਨੂੰ ਵੀ ਅੱਜ ਹੀ ਪਤਾ ਲੱਗਾ ਕਿ ਇਸ ਤਰ੍ਹਾਂ ਦੁਰਘਟਨਾ ਹੋਈ ਆ, ਪਰ ਮੇਰਾ ਉਹਦੇ 'ਚ ਕੋਈ ਰੋਲ ਨਹੀਂ ਜੇ। ਮੈਨੂੰ ਲੋਕਾਂ ਕੋ ਮੇਰੇ ਪ੍ਰਭ ਵੀਜ਼ਾ ਦੇ ਨਾਂ 'ਤੇ ਲੋਕਾਂ ਕੋ 1.5-2 ਲੱਖ ਰੁਪਈਆ ਲੈ ਕੇ ਉਹ ਜਿਹੜਾ ਵਿਅਕਤੀ ਆ, ਉਹ ਜਿਹੜੇ ਲੋਕ ਨੇ ਮੇਰੇ ਕੋ ਆਏ, ਮੈਂ ਤੇ ਬਸ ਉਹਨਾਂ ਦਾ ਮਸਲਾ ਸੁਲਝਾ ਰਿਹਾ ਸੀ ਕਿ ਉਹਨਾਂ ਦਾ ਕਿਸੇ ਤਰ੍ਹਾਂ ਨਿਪਟਾਰਾ ਹੋ ਸਕੇ। ਉਹਨੇ ਕਿਉਂਕਿ ਪ੍ਰਭ ਵੀਜ਼ਾ ਦੇ ਨਾਂ 'ਤੇ ਲੋਕਾਂ ਕੋ ਪੈਸੇ ਲਏ ਆ ਔਰ ਮੈਂ ਇੱਕ ਮੀਡੀਏਟਰ ਬਣ ਕੇ ਮੈਂ ਇਸ ਮਸਲੇ ਦਾ ਨਿਪਟਾਰਾ ਕਰ ਰਿਹਾ ਸੀ।
ਪੈਸੇ ਕੈਸ਼ ਲਏ ਨੇ ਤੁਹਾਡੇ ਕੋਲ ਪ੍ਰੂਫ ਆ?
ਮੇਰੇ ਕੋਲ ਪ੍ਰੋਪਰ ਸਕਰੀਨਸ਼ਾਟ ਪਏ ਨੇ, ਗੂਗਲ ਪੇ, ਬੈਂਕ ਟ੍ਰਾਂਸਫਰ ਹੋਏ ਆ, ਉਹ ਮੇਰੇ ਕੋਲ ਸਾਰੇ ਟੋਟਲ ਇੱਕ ਇੱਕ ਰੁਪਈਏ ਦਾ ਹਿਸਾਬ ਹੈਗਾ ਆ, ਸਕਰੀਨਸ਼ਾਟ ਪਏ ਨੇ।
ਤੁਹਾਡੇ ਵੱਲੋਂ ਧਮਕੀਆਂ ਲਾਈਆਂ ਗਈਆਂ ਨੇ, ਕੀ ਹੋਇਆ ਕਿ ਵੀ ਕਿੱਡਾ ਵੱਡਾ ਕਦਮ ਚੁੱਕ ਲਿਆ ਤੁਹਾਡੇ EMPLOYEE ਨੇ?
ਐਕਚੁਅਲੀ ਇਸ ਤਰ੍ਹਾਂ ਆ ਕਿ ਮੈਂ ਤੇ ਉਹਨੂੰ ਸਮਝਾਉਂਦਾ ਰਿਹਾ ਆ ਕਿ ਆਪਾਂ ਇਸ ਚੀਜ਼ ਦਾ ਨਿਪਟਾਰਾ ਕਰੀਏ, ਕਿਉਂਕਿ ਉਹ ਮੇਰੇ ਕੋਲ ਕਰਦਾ ਸੀ ਕੰਮ, ਇੱਥੇ 35-40 ਹਜ਼ਾਰ ਰੁਪਇਆ ਤਨਖਾਹ ਵੀ ਲੈਂਦਾ ਸੀ ਤੇ ਕੋਈ 1.5-2 ਲੱਖ ਦਾ ਕੋਈ ਇੰਨਾ ਰੌਲਾ ਹੈਗਾ ਵੀ ਨਹੀਂ ਸੀ, ਉਹਨੇ ਦੇ ਦੇਣੇ ਸੀ। ਮੈਨੂੰ ਨਹੀਂ ਹੁਣ ਪਤਾ ਕਿ ਬਾਕੀ ਹੋਰ ਲੋਕਾਂ ਕੋ ਕਿੰਨੇ ਉਹਨੇ ਲਏ ਆ ਜਾਂ ਦੇਣੇ ਆ, ਉਹਦਾ ਮੈਂ ਨਹੀਂ ਜੇ ਕੁਝ ਕਹਿ ਸਕਦਾ।
ਡਾਕਟਰ ਅਮਨਦੀਪ ਕੌਰ।
ਅਮਨਦੀਪ ਜੀ, ਜਿਹੜਾ ਪੇਸ਼ੈਂਟ ਆਇਆ ਉਹ ਕਿਸ ਤਰ੍ਹਾਂ ਦੀ ਹਾਲਤ ਵਿੱਚ ਆਇਆ ਸੀ ਔਰ ਕੀ ਕਾਰਨ?
ਸਾਡੇ ਕੋਲ ਪੇਸ਼ੈਂਟ ਜਿਹੜਾ ਨਾ ਬਰੋਡ ਡੈਡ ਹੀ ਆਇਆ ਹੋਇਆ ਸੀਗਾ। ਉਹਦੀ ਨਾ ਪਲਸ ਸੀਗੀ ਤੇ ਨਾ ਹੀ ਉਹਦਾ ਹਾਰਟ ਚੱਲ ਰਿਹਾ ਸੀਗਾ, ਠੀਕ ਹੈ। ਅਸੀਂ ECG ਕਰਵਾ ਕੇ ਦੇਖੀ ਸੀ ਤੇ ਉਹ ਸਟ੍ਰੇਟ ਲਾਈਨ ਹੀ ਸੀਗੀ।
ਕੋਈ ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਕਿਸ ਤਰ੍ਹਾਂ ਦੀ ਡੈਥ ਹੋ ਸਕਦੀ ਹੈ?
ਦੇਖੋ, ਅਸੀਂ ਕੁਝ ਕਹਿ ਤਾਂ ਨਹੀਂ ਸਕਦੇ ਹੈਗੇ। ਪੋਸਟਮਾਰਟਮ ਵਾਸਤੇ ਡੈੱਡ ਬੋਡੀ ਡੈੱਡ ਹਾਊਸ 'ਚ ਰਖਾਈ ਹੈਗੀ ਆ, ਉਹ ਤੇ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕੀ ਗੱਲ ਹੋਈ ਹੈ। ਬਟ ਉਹਨਾਂ ਦੇ ਗਲੇ ਤੇ ਸਕਾਰ ਮਾਰਕ ਸੀਗਾ ਤੇ ਕਿਹਾ ਘਰ ਦੇ ਵੀ ਕਹਿ ਰਹੇ ਕਿ ਉਹਨਾਂ ਨੇ ਫਾਹਾ ਲੈ ਲਿਆ, ਫਾਹਾ ਲੈ ਲਿਆ। ਹੁਣ ਬਾਕੀ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲੇਗਾ ਇਸ ਚੀਜ਼ ਦਾ।
ਠੀਕ।